ਸਤਿ ਸ੍ਰੀ ਅਕਾਲ ਜੀ। ਕਿਸੇ ਵੀ ਬੰਦੇ ਨੇ ਸਾਡੇ ਨੇ ਘੜੀ ਮੰਗਾਉਣੀ ਹੋਵੇ, ਆਨਲਾਈਨ ਘੜੀ, ਕੋਈ ਵੀ ਸ਼ਾਪਿੰਗ ਕਰਨੀ ਹੋਵੇ ਤਾਂ ਸਾਡੇ ਕੋਲ ਬੰਦਾ ਹੈ ਸਾਡਾ ਵੀਰ। ਇਹ ਵੀਰ ਨੇ ਘੜੀ ਮੰਗਾਈ ਸੀ, ਮਾੜਾ ਜਿਹਾ ਦੱਸਿਓ ਮਾੜਾ ਜਿਹਾ ਕਿਵੇਂ ਘੜੀ ਮੰਗਾਈ ਸੀ, ਕਿੰਨੇ ਦੀ ਪੈ ਗਈ ਘੜੀ?
ਘੜੀ ਪਈ ਸੀ 600 ਰੁਪਏ ਦੀ ਟੋਟਲ।
600 ਰੁਪਏ ਦੀ ਘੜੀ ਪੈ ਗਈ, ਹਾਂ।
ਉਹ ਜਦੋਂ ਕੱਢ ਕੇ ਦੇਖੀ ਵਿੱਚੋਂ ਉਹਦੇ।
ਕਾਹਤੇ, ਕਿਹੜੀ ਸਾਈਟ ਤੋਂ ਮੰਗਾਈ ਸੀ?
ਉਹ instagram ਦੀ ਮੰਗਾਈ ਸੀ ਜਿਹੜੇ ਪਾਈ ਫਿਰ ਪਾਈ ਰੱਖਦੇ
ਆ ਜਿਹੜੀਆਂ ਕੱਲੀਆਂ ਉਹ ਪ੍ਰਮੋਸ਼ਨਾਂ ਲਾਈ ਜਾਂਦੇ ਆ।
ਉਹ ਜਦੋਂ ਅਸੀਂ ਦੇਖਿਆ, ਉਹ ਸਾਲੀ ਲਾਈਟਾਂ ਵਾਲੀ, ਜਵਾਕਾਂ ਵਾਲੀ, 20 ਰੁਪਏ ਵਾਲੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਬਈ, ਮੇਰਾ 600 ਰੁਪਏ ਵਾਪਸ ਕੀਤਾ ਜਾਵੇ।
ਹਾਂ, ਘੜੀ ਕਿੱਥੇ ਹੈਗੀ ਉਹ?
ਘੜੀ ਅਸੀਂ ਕਿਸੇ ਜਵਾਕ ਨੂੰ ਬਰਿਆ ਤਾ।
ਨਹੀਂ, ਫੇਰ ਖੜ ਜਾ। ਅੱਛਾ, ਜੇ ਬਾਈ ਚਾਂਸ 4-5 ਹਜ਼ਾਰ ਵਾਲੀ ਘੜੀ ਹੁੰਦੀ ਫੇਰ? ਨਹੀਂ, ਖੜ ਜਾ, ਖੜ ਜਾ। ਹੈ ਓਏ, ਜੇ ਨਾ ਫਿਰ ਘੜੀ, ਮਤਲਬ ਜੇ 5-6 ਹਜ਼ਾਰ ਦੀ ਹੁੰਦੀ ਫੇਰ?
ਮੈਂ ਪਰਚਾ ਕਰਵਾਉਂਗਾ ਜੀ instagram ਵਾਲਿਆਂ
ਤੇਰੇ ਨੂੰ ਹੈ ਕੋਈ ਉਹਦੀ ਕੁਛ ਵੀ ਕਿਵੇਂ ਮੰਗਾਈ ਸੀ?
ਨਾ, ਮੇਰੇ ਕੋਲ ਕੋਈ
ਹਾਂ।
ਕੋਈ ਐਡਰੈਸ ਨਹੀਂ ਹੈਗਾ।
ਹਾਂ, ਤੇ ਵੀਰੇ ਨੇ ਬੂਟ ਮੰਗਾਏ ਸੀ, ਉਹਦਾ ਬੂਟਾਂ ਦਾ ਕਿਵੇਂ ਮਤਲਬ?
ਕਹਿੰਦਾ ਇੱਕ ਜੋੜਾ ਦੂਸਰਾ ਨਿਕਲਿਆ, ਇੱਕ ਜੋੜਾ ਦੂਸਰਾ ਨਿਕਲਿਆ। ਸਾਲਿਆਂ ਨੇ ਸੇਮ ਵੀ ਨਹੀਂ ਭੇਜੇ, ਇੱਕ ਫੀਤੇ ਵਾਲਾ, ਇੱਕ ਬਿਨਾਂ ਫੀਤੇ ਵਾਲਾ। ਇੱਕ ਸਾਲਾ ਟੈਨ ਕਲਰ ਦਾ ਭੇਜਦਾ, ਇੱਕ ਬਰਾਊਨ ਕਲਰ ਦਾ ਭੇਜਦਾ।
ਨਹੀਂ, ਮਤਲਬ ਕੀ, ਕਿੱਥੋਂ ਆਰਡਰ ਕਿੱਥੋਂ ਕਰੇ ਸੀ?
ਸੀ ਬਾਈ।
ਹਾਂ।
ਬੂਟ ਆਰਡਰ ਕਰੇ, ਸਾਨੂੰ ਅੱਜ ਵੀ ਸਸਤੇ ਮਿਲ ਜਾਣਗੇ।
Fraud system, fraud.
Formal boot ਸੀਗੇ ਬਾਈ, ਇੱਕ ਉਹਨਾਂ ਨੇ ਬਿਨਾਂ ਫੀਤੇ ਵਾਲਾ ਭੇਜਤਾ, ਇੱਕ ਫੀਤੇ ਵਾਲਾ।
ਹਾਂ।
ਹੁਣ ਬੰਦਾ ਕਿੱਥੇ ਪਾ ਕੇ ਜਾਵੇ?
ਫਿਰ ਕੀ ਕਰਿਆ ਉਹਨਾਂ ਦਾ?
ਫਿਰ ਕੀ ਕਰਿਆ, ਇੱਕ ਚੁੱਲ੍ਹੇ ਨਾਲ ਟੰਗਤਾ, ਇੱਕ ਇੱਧਰਲੀ ਸਾਈਡ ਟੰਗਤਾ। ਹੋਰ।
ਹਰਾ ਵੱਢਣ ਦੇ ਕੰਮ ਆ ਜਾ ਕਰਨਾ ਜੀ।
ਹਰਾ ਵੱਢਣ ਦੇ ਵੀ ਜਲੂਸ ਲੱਗਦਾ, ਕਹਿੰਦਾ ਸਾਲਾ ਕਿੱਥੋਂ ਪਤਾ ਨਹੀਂ ਕਿੱਥੋਂ ਇਕੱਠੇ ਕਰਕੇ ਲਿਆਂਦੇ।
ਕਹਿਣ ਦਾ ਤੂੰ ਕੁਛ ਹੋਰ ਲੱਗਿਆ ਸੀ।
ਸਾਈਜ਼ ਵੀ ਛੋਟਾ ਵੱਡਾ ਸੀ।
ਹੈਂ?
6 ਨੰਬਰ ਦੀ, ਇੱਕ 10 ਨੰਬਰ ਦੀ।
ਨਹੀਂ, ਉਹ ਫਿਰ ਰਿਟਰਨ ਨਹੀਂ ਕਰੇ ਕਿ ਹੁੰਦੇ ਨਹੀਂ ਇਹ?
ਕਿਵੇਂ?
ਵਾਪਸ ਹੁੰਦੇ ਤਾਂ ਹੋਣਗੇ ਕਿ ਨਹੀਂ ਹੁੰਦੇ?
ਕਿਵੇਂ ਜੋ ਕਹਾਵਤ ਯਾਦ ਭੁੱਲ ਗਿਆ ਮੈਂ ਵੀ, ਉਹ ਕਹਿੰਦਾ ਕਿੱਥੇ ਗਿਆ ਵਾ?
ਜਿੱਥੇ ਗਿਆ ਬਾਣੀਆ।
ਨਾ, ਨਾ।
ਹਾਂ।
ਗੰਗਾ ਗਏ ਫੁੱਲ ਵਾਪਸ ਥੋੜੀ ਹੁੰਦੇ ਹੁੰਦੇ ਨੇ।
ਨਹੀਂ, ਨਾਲੇ ਤਾਂ ਕਹਿੰਦੇ ਵੀ ਰਿਟਰਨ ਹੋ ਜਾਂਦੇ ਨੇ ਇਹ।
ਲੈ, ਇਹੋ ਜਿਹੇ ਹੁੰਦੇ ਨੇ ਮੇਰੇ ਖਿਆਲ ਦੇ ਰਿਟਰਨ, ਫੁੱਦੂ ਕੰਪਨੀਆਂ ਨੇ ਸਾਰੀਆਂ।
ਸਾਡਾ ਤਾਂ ਭਾਈ ਨੂੰ ਇਹੀ ਵਿਚਾਰ ਆ ਬਾਈ।
ਹਾਂ।
ਕੋਈ ਵੀ ਬੰਦਾ instagram ਤੇ ਭਰੋਸਾ ਨਾ ਕਰੇ।
ਜਿਹੜੇ ਤੁਸੀਂ ਉਹ ਤੋਂ ਫਲਿੱਪਕਾਰਟ
ਸਾਡੇ ਨਾਲ ਬਹੁਤ
ਤੇ ਵੀਡੀਓ ਪਾਉਂਦੇ ਨੇ ਇਹਦੇ ਵਰਗੇ, ਉਹਨਾਂ ਦਾ ਵੀ ਭਰੋਸਾ ਨਾ ਕਰੇ।
ਹੈਂ, ਪੱਕੀ ਗੱਲ ਆ?
ਪੱਕੀ ਗੱਲ ਆ। ਹੋਰ।
ਬਾਈ, ਜੇ ਆਨਲਾਈਨ ਘੜੀ ਮੰਗਾਉਣੀ ਦੱਸ ਦੀਂ ਚੰਗਾ।
ਹਾਂ।
ਹੈਨੀ? ਠੀਕ ਆ।
ਰੁਪਈਏ ਚ 10 ਘੜੀਆਂ। 10 ਰੁਪਏ।
ਇਹਦਾ ਪੂਰਾ ਚਾਅ ਨਹੀਂ ਚੱਕਿਆ ਜਾਂਦਾ ਉਦੋਂ, ਹਨਾ?
ਸੇਲ 10 ਰੁਪਏ।
ਇਹ ਕਹਿੰਦਾ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਇੱਕ ਦਿਨ ਪਹਿਲਾਂ ਵੀ ਸਵੇਰੇ ਮੈਸੇਜ ਆ।
ਇਨਸਾਫ ਦੀ ਮੰਗ ਭਾਲਦਾ ਤਾਂ ਉਹ ਲਾਇਆ ਹੋਇਆ, ਹਾਈ ਕੋਰਟ 'ਚ ਕੇਸ ਚੱਲਦਾ।
ਟਰੈਕਿੰਗ ਤੇ ਲਾਇਆ ਹੈ।
ਉਹ ਜਿਹੜਾ ਆਰਡਰ ਨੰਬਰ ਹੁੰਦਾ ਜਿਹੜਾ, ਉਹ ਕਰਿਆ ਹੋਇਆ ਸੀ।
ਹਾਂ।
ਉਹ ਲਾਇਆ।
ਉਹ ਨਹੀਂ, ਰਿਟਰਨ ਹੁੰਦੀ ਨਹੀਂ ਹੁੰਦੀ, ਉਹ ਸੱਚੀ ਨਹੀਂ ਹੁੰਦੀ ਯਾਰ।
ਰਿਟਰਨ ਕਰਕੇ ਯਾਰ ਆਪਾਂ ਕੇਸ ਲਾਤਾ, ਕੇਸ ਲਾ ਕੇ ਉਹਨਾਂ ਤੋਂ 50-60 ਲੱਖ ਰੁਪਇਆ ਲਵਾਂਗੇ ਹੁਣ।
ਫੜ ਲਓ ਮੂੰਹ ਜਾ।
ਵਿਆਜ ਦੇ।
ਅਸੀਂ ਤਾਂ ਬਾਈ ਇੱਕ ਵਾਰ ਨਾ ਗੱਡੀ ਦਾ ਐਗਜ਼ੌਸਟਰ ਵੀ ਮੰਗਾਇਆ।
ਹਾਂ।
ਉਹ ਸਾਲੇ ਨੇ ਸੀਟੀ ਭੇਜਤੀ।
ਹੈਂ?
ਸੀਟੀ ਭੇਜਤੀ, ਸੀ ਸੀ ਕਰੀ ਜਾਵੇ। ਅਸੀਂ ਰੇਸਾਂ ਦੇ ਦੇਖੀ ਜਾਈਏ ਸਾਲਾ ਇੱਧਰ।
ਕਰੇ ਉਹ ਤਾਂ ਕਰੇ।
ਹੋਰ ਯਾਰ, ਬਾਹਲੇ ਦੁਖੀ ਹੁੰਦੇ ਨੇ।
ਬਾਬੇ, ਜੇ ਕਿਸੇ ਨੂੰ ਕੁਝ ਵੀ ਚਾਹੀਦਾ ਹੁੰਦਾ, ਸਾਡੇ ਭਰਾ ਹੈਗੇ ਨੇ ਕੋਲਾ ਪਾਰਕ 'ਚ, ਇਹਨਾਂ ਨਾਲ ਕੰਟੈਕਟ ਕਰ ਲਿਆ ਕਰੋ, ਇੱਕ ਨੰਬਰ ਚੀਜ਼ ਮੰਗਾ ਕੇ ਦਿੰਦੇ।